Rajwinder Singh 1313 ਅਤੇ ਬੀ ਪੰਜਾਬ ਤੇ ਦੇਖ ਰਹੇ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੱਤਰਕਾਰ ਰਾਜਵਿੰਦਰ ਸਿੰਘ ਕਲਾਲ ਮਾਜਰਾ। ਆਓ ਬੁਲੇਟਿਨ ਦੇ ਖਬਰਾਂ ਵਿੱਚ ਸ਼ੁਰੂਆਤ ਕਰ ਲੈਂਦੇ ਹਾਂ। ਬਾਬਾ ਨਿਧਾਨ ਸਿੰਘ ਜੀ ਇੰਟਰਨੈਸ਼ਨਲ ਸੁਸਾਇਟੀ ਵੱਲੋਂ ਆਪਣਾ 19ਵਾਂ ਸੈਮੀਨਾਰ ਮਾਤਾ ਸਾਹਿਬ ਕੌਰ ਗਰਲਜ ਕਾਲਜ ਗਹਿਲ ਬਰਨਾਲਾ ਵਿਖੇ ਕਰਵਾਇਆ ਗਿਆ। ਬਾਬਾ ਨਿਧਾਨ ਸਿੰਘ ਜੀ ਅਤੇ ਸੰਤ ਬਾਬਾ ਜਸਵੀਰ ਸਿੰਘ ਜੀ ਕਾਲਾਂਵਾਲਾ ਨੂੰ ਸਮਰਪਿਤ ਇਸ ਸੈਮੀਨਾਰ ਦਾ ਵਿਸ਼ਾ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਵਿੱਚ ਸੇਵਾ
ਅਤੇ ਲੰਗਰ ਸੰਸਥਾ ਦਾ ਯੋਗਦਾਨ ਸੀ।
ਪ੍ਰੋਗਰਾਮ ਦਾ ਉਦਘਾਟਨ ਕਰਦਿਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿਸ਼ਵ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਦੇ ਉਪ ਕੁਲਪਤੀ ਡਾਕਟਰ ਪ੍ਰਿਤਪਾਲ ਸਿੰਘ ਨੇ ਕਿਹਾ ਕਿ ਸਿੱਖ ਧਰਮ ਨੂੰ ਰਵਾਇਤੀ ਪ੍ਰਚਾਰ ਤੇ ਸਾਧਨਾ ਦੇ ਨਾਲ ਨਾਲ ਸੇਵਾ ਅਤੇ ਲੰਗਰਾਂ ਨੂੰ ਵੀ ਸੰਸਾਰ ਪੱਧਰ ਤੇ ਫੈਲਾਉਣ ਨੂੰ ਪ੍ਰਚਾਰ ਦਾ ਸਾਧਨ ਬਣਾਉਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਇਹ ਸਿੱਖ ਧਰਮ ਦੇ ਅਟੁੱਟ ਅੰਗ ਹਨ ਅਤੇ ਗੁਰੂ ਸਾਹਿਬਾਨ ਵੱਲੋਂ ਬਖਸ਼ੇ ਇਸ ਸਿਧਾਂਤ ਨੂੰ ਗੁਰੂ ਕਿਰਪਾ ਨਾਲ ਲਾਗੂ ਕਰਨਾ ਚਾਹੀਦਾ ਹੈ। ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਅਧਿਐਨ ਕੇਂਦਰ ਦੇ ਡਾਇਰੈਕਟਰ ਡਾਕਟਰ ਅਮਰਜੀਤ ਸਿੰਘ ਨੇ ਬੋਲਦਿਆਂ ਕਿਹਾ ਕਿ ਗੁਰੂ ਸਾਹਿਬ ਨੇ ਜਾਤਾਂ ਪਾਤਾਂ ਨਾਲ ਜੁੜੇ ਕੰਮਾਂ ਕਰਕੇ ਜਾਤ ਨੂੰ ਵੰਡ ਨੂੰ ਨਕਾਰਦਿਆਂ ਸੇਵਾ ਨੂੰ ਉੱਤਮ ਦਰਜਾ ਦਿੱਤਾ। ਜਿਸ ਸਮੇਂ ਦਾ ਸਮਾਜ ਘਟੀਆ ਕਾਰਜ ਗਿਣਦਾ ਸੀ, ਉਹਨਾਂ ਲੰਗਰ ਪ੍ਰਥਾ ਦੇ ਪ੍ਰਚਾਰ ਰਾਹੀਂ ਊਚ ਨੀਚ ਦੇ ਭੇਦ ਭਾਵ ਨੂੰ ਵੀ ਮਿਟਾਇਆ। ਡਾਕਟਰ ਇੰਦਰਜੀਤ ਸਿੰਘ ਗੋਗੋਆਣੀ ਨੇ ਆਪਣੇ ਸੰਬੋਧਨ ਵਿੱਚ ਆਪਣੇ ਪ੍ਰਚਲਿਤ ਲਹਿਜੇ ਵਿੱਚ ਗੱਲ ਕਰਦਿਆਂ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ
ਕਿਰਤ ਕਰੋ ਅਤੇ ਨਾਮ ਜਪੋ
ਅਤੇ ਵੰਡ ਛਕੋ ਦਾ ਸਿਧਾਂਤ ਬਖਸ਼ਿਆ ਅਤੇ ਇਸ ਤੇ ਚੱਲਣ ਦੀ ਜੀਵਨ ਜਾਂਚ ਬਖਸ਼ੀ। ਉਹਨਾਂ ਕਿਹਾ ਕਿ ਇਹਨਾਂ ਸਿਧਾਂਤਾਂ ਤੇ ਪਹਿਰਾ ਦਿੰਦਿਆਂ ਹੀ ਬਾਬਾ ਨਿਧਾਨ ਸਿੰਘ ਜੀ ਅਤੇ ਬਾਬਾ ਜਸਵੀਰ ਸਿੰਘ ਜੀ ਕਾਲਾਂਵਾਲਾ ਜੀ ਨੇ ਆਪਣਾ ਜੀਵਨ ਸਿੱਖੀ ਪ੍ਰਚਾਰ ਪ੍ਰਸਾਰ ਨੂੰ ਸਮਰਪਿਤ ਕੀਤਾ। ਸੰਸਥਾ ਦੇ ਪ੍ਰਿੰਸੀਪਲ ਡਾਕਟਰ ਗੁਰਵੀਰ ਸਿੰਘ ਨੇ ਪੁੱਜੇ ਵਿਦਵਾਨਾਂ ਅਤੇ ਸਰੋਤਿਆਂ ਦਾ ਸਵਾਗਤ ਕਰਦਿਆਂ ਸੁਸਾਇਟੀ ਦੇ ਉਪਰਾਲੇ ਦੀ ਸ਼ਲਾਘਾ ਕੀਤੀ ਅਤੇ ਕਾਲਜ ਦੀਆਂ ਪ੍ਰਾਪਤੀਆਂ ਬਾਰੇ ਵਿਸਥਾਰ ਚਾਨਣਾ ਪਾਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਪਰਮਜੀਤ ਸਿੰਘ ਖਾਲਸਾ ਨੇ ਸ਼੍ਰੋਮਣੀ ਕਮੇਟੀ ਵੱਲੋਂ ਨਿਭਾਈਆਂ ਜਾ ਰਹੀਆਂ ਸੇਵਾਵਾਂ ਨੂੰ, ਖਾਸ ਕਰ ਹੜ੍ਹ ਪੀੜਤਾਂ ਲਈ ਲੰਗਰ, ਦਵਾਈਆਂ ਅਤੇ ਹੋਰ ਸੇਵਾਵਾਂ ਦਾ ਜ਼ਿਕਰ ਕਰਦਿਆਂ ਕਿਹਾ ਕਿ ਇਸ ਨਾਲ ਸੰਸਥਾ ਦਾ ਵਕਾਰ ਅੰਤਰਰਾਸ਼ਟਰੀ ਪੱਧਰ ਤੇ ਉੱਚਾ ਹੋਇਆ ਹੈ।
ਅਤੇ ਉਹਨਾਂ ਕਾਲਜ ਨੂੰ 5 ਲੱਖ ਦੀ ਸਹਾਇਤਾ ਦੇਣ ਦਾ ਵੀ ਐਲਾਨ ਕੀਤਾ। ਇਸ ਮੌਕੇ ਬਾਬਾ ਨਿਧਾਨ ਸਿੰਘ ਜੀ ਇੰਟਰਨੈਸ਼ਨਲ ਸੁਸਾਇਟੀ ਦੇ ਚੇਅਰਮੈਨ ਡਾਕਟਰ ਅਮਰਜੀਤ ਸਿੰਘ ਸਰੋਆ ਨੇ ਸੁਸਾਇਟੀ ਦੀਆਂ ਅਕਾਦਮਿਕ ਪ੍ਰਾਪਤੀਆਂ ਦਾ ਜ਼ਿਕਰ ਕਰਦਿਆਂ ਕਿਹਾ ਕਿ ਬਾਬਾ ਨਿਧਾਨ ਸਿੰਘ ਜੀ ਅਤੇ ਬਾਬਾ ਜਸਵੀਰ ਸਿੰਘ ਜੀ ਕਾਲਾ ਮਾਲਾ ਦਾ ਸੇਵਾ, ਲੰਗਰਾਂ ਅਤੇ ਪਰਉਪਕਾਰੀ ਕਾਰਜਾਂ ਵਿੱਚ ਮਿਸਾਲੀ ਯੋਗਦਾਨ ਹੈ। ਉਹਨਾਂ ਕਿਹਾ ਕਿ ਇਹਨਾਂ ਸੇਵਾਵਾਂ ਨਾਲ ਸੰਸਾਰ ਭਰ ਵਿੱਚ ਭਾਸ਼ਾਵਾਂ ਤੇ ਬੰਧਨ ਤੋਂ ਉੱਪਰ ਉੱਠ ਕੇ ਪ੍ਰਚਾਰ ਪ੍ਰਸਾਰ ਕੀਤਾ ਜਾ ਸਕਦਾ ਹੈ। ਡਾਕਟਰ ਸਰੋਆ ਨੇ ਸੈਮੀਨਾਰ ਵਿੱਚ ਸ਼ਾਮਲ ਵਿਦਵਾਨਾਂ ਅਤੇ ਸਰੋਤਿਆਂ ਦਾ ਧੰਨਵਾਦ ਕੀਤਾ। ਸੈਮੀਨਾਰ ਵਿੱਚ ਸਰਦਾਰ ਅਮਰਜੀਤ ਸਿੰਘ ਆਸਟ੍ਰੇਲੀਆ, ਡਾਕਟਰ ਹਰਲੀਨ ਕੌਰ, ਇਸਮਨਦੀਪ ਕੌਰ ਕੈਨੇਡਾ ਨੇ ਵੀ ਆਪਣੇ ਵਿਚਾਰ ਰੱਖੇ। ਇਸ ਮੌਕੇ ਸੰਤ ਬਾਬਾ ਜਸਵੀਰ ਸਿੰਘ ਕਾਲਾ ਮਾਲਾ ਨੂੰ ਸਮਰਪਿਤ ਬਹੁਰੰਗਾ ਕੈਲੰਡਰ ਵੀ ਰਿਲੀਜ਼ ਕੀਤਾ ਗਿਆ। ਸੁਸਾਇਟੀ ਵੱਲੋਂ ਆਏ ਵਿਦਵਾਨਾਂ ਅਤੇ ਪਤਵੰਤ ਸੱਜਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ। ਇਸ ਮੌਕੇ ਜਗਦੇਵ ਸਿੰਘ ਗਹਿਲ, ਬਾਬਾ ਆਗਿਆਪਾਲ ਸਿੰਘ ਖਾਲਸਾ, ਪ੍ਰੈਸ ਕਲੱਬ ਮਹਿਲ ਕਲਾਂ ਦੀ ਸਮੁੱਚੀ ਟੀਮ ਦੇ ਪ੍ਰਧਾਨ ਬਲਵਿੰਦਰ ਸਿੰਘ ਜੀ ਬਜੀਤਕੇ,
ਜਨਰਲ ਸਕੱਤਰ ਬਲਜਿੰਦਰ ਸਿੰਘ ਜੀ ਢਿੱਲੋਂ,
ਪ੍ਰਦੀਪ ਸਿੰਘ ਲੋਹਗੜ੍ਹ, ਡਾਕਟਰ ਜਗਰਾਜ ਸਿੰਘ ਮੋਮ, ਬਲਵੰਤ ਸਿੰਘ ਚੌਹਾਨਕੇ, ਰਮਨਦੀਪ ਸਿੰਘ ਠੁੱਲੀਵਾਲ, ਮੀਤ ਚੇਅਰਮੈਨ ਸੁਖਵਿੰਦਰ ਸਿੰਘ ਸੋਨੀ ਮੰਗੇਵਾਲ, ਸੁਖਬੀਰ ਸਿੰਘ ਜਗਦੇ, ਜਗਸੀਰ ਸਿੰਘ ਸਹਿਜੜਾ, Rajwinder Singh ਕਲਾਲ ਮਾਜਰਾ ਇਸ ਮੀਟਿੰਗ ਦੀ ਭੂਮਿਕਾ ਨੂੰ ਵਿਸਥਾਰ ਨਾਲ ਨਿਭਾਇਆ। ਅਮਰਜੀਤ ਸਿੰਘ ਸਵਾਜਪੁਰਾ, ਸਤਨਾਮ ਸਿੰਘ ਦਮਦਮੀ, ਕੁਲਜੀਤ ਸਿੰਘ ਮੱਲੀ, ਗੁਰਜੀਤ ਸਿੰਘ ਉਪਲੀ, ਗੁਰਮੇਲ ਸਿੰਘ ਚੀਨੀਵਾਲ, ਧਨਵੰਤ ਸਿੰਘ ਹੁਸਨਪੁਰ, ਸਤਿਗੁਰੂ ਸਿੰਘ ਨਾਭਾ, ਰਮਿੰਦਰ ਸਿੰਘ ਨਾਭਾ, ਬਲਦੇਵ ਸਿੰਘ ਬਾਠ, ਜਥੇਦਾਰ ਜਰਨੈਲ ਸਿੰਘ ਭੋਤਨਾ, ਭੋਲਾ ਸਿੰਘ ਦਮਦਮਾ ਸਾਹਿਬ, ਗੁਰਚਰਨ ਸਿੰਘ, ਗੁਰਦੀਪ ਸਿੰਘ ਢਿੱਲੋਂ, ਭਾਈ ਹਰਜੀਤ ਸਿੰਘ ਕੈਰੇ, ਭਾਈ ਬਲਵੰਤ ਸਿੰਘ ਮਿਹਰਨਾ ਅਤੇ ਭਾਈ ਬੇਅੰਤ ਸਿੰਘ ਧਾਲੀਵਾਲ, ਗੁਰਜੰਟ ਸਿੰਘ ਗਹਿਲਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ ਹਾਜ਼ਰੀਆਂ ਭਰੀਆਂ। ਪ੍ਰੈਸ ਕਲੱਬ ਮਹਿਲ ਕਲਾਂ, ਪ੍ਰਦੀਪ ਸਿੰਘ ਕਰਮਗੜ੍ਹ ਦੀ ਰਿਪੋਰਟ।
ਸਿੰਘ 1313 ਅਤੇ ਬੀ ਪੰਜਾਬ ਤੇ ਦੇਖ ਰਹੇ ਦਰਸ਼ਕਾਂ ਦਾ ਸਭ ਤੋਂ ਪਹਿਲਾਂ ਸਵਾਗਤ ਹੈ ਜੀ। ਸੋ ਦਰਸ਼ਕੋ, ਜਿਵੇਂ ਆਪਾਂ ਪੂਰੇ ਭਾਰਤ ਦੇ ਵਿੱਚ ਦੇਖਦੇ ਹਾਂ ਜਾਂ ਪੂਰੇ ਪੰਜਾਬ ਦੇ ਵਿੱਚ ਦੇਖਦੇ ਹਾਂ, ਪ੍ਰਬੰਧਕ ਸ਼੍ਰੋਮਣੀ ਕਮੇਟੀ ਵੱਲੋਂ ਥਾਂ ਥਾਂ ਤੇ ਸੇਵਾਵਾਂ ਨਿਭਾਈਆਂ ਜਾਂਦੀਆਂ, ਜਿਵੇਂ ਮਹਾਂਪੁਰਸ਼ਾਂ ਦੀ ਇੱਕ ਯਾਦਾਂ ਨੂੰ ਤਾਜ਼ਾ ਤਾਜ਼ਾ ਕੀਤਾ ਜਾਂਦਾ। ਸੋ ਉੱਥੇ ਹੀ ਅੱਜ ਪਿੰਡ ਗਹਿਲਾਂ ਵਿਖੇ ਮਾਤਾ ਸਾਹਿਬ ਕੌਰ ਗਰਲਜ ਕਾਲਜ ਦੇ ਵਿੱਚ, ਜ਼ਿਲ੍ਹਾ ਬਰਨਾਲਾ ਵਿਖੇ ਅੱਜ ਸੰਤ ਬਾਬਾ ਨਿਧਾਨ ਸਿੰਘ ਜੀ ਅਤੇ ਸੰਤ ਬਾਬਾ ਜਸਵੀਰ ਸਿੰਘ ਜੀ, ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਗਿਆ ਅਤੇ 19ਵਾਂ ਸਾਲ ਅੰਤਰਰਾਸ਼ਟਰੀ ਸੈਮੀਨਾਰ ਕਰਵਾਇਆ ਗਿਆ। ਸੋ ਸੈਮੀਨਾਰ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਪਰਮਜੀਤ ਸਿੰਘ ਖਾਲਸਾ ਜੀ ਅਤੇ ਡਾਕਟਰ ਪਰਮਜੀਤ ਸਿੰਘ ਜੀ ਸਰੋਆ ਅਤੇ ਹੋਰ ਵੀ ਅਹੁਦੇਦਾਰ ਅਤੇ ਮੈਨੇਜਰ ਸਾਹਿਬਾਨ ਇੱਥੇ ਪਹੁੰਚੇ ਆ ਪ੍ਰੋਗਰਾਮ ਤੇ। ਸਮੂਹ ਸੰਗਤਾਂ ਨੇ ਆ ਕੇ ਹਾਜ਼ਰੀਆਂ ਭਰੀਆਂ। ਸੋ ਉਹਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ, ਤਦ ਤੱਕ ਸਾਡੇ ਚੈਨਲ ਨਾਲ ਬਣੇ ਰਹੋ। ਸੋ ਸਭ ਤੋਂ ਪਹਿਲਾਂ ਤਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸੋ ਪਰਮਜੀਤ ਸਿੰਘ ਖਾਲਸਾ ਜੀ, ਜਿਹੜਾ ਇਹ ਪ੍ਰੋਗਰਾਮ ਕੀਤਾ ਗਿਆ ਗਾ, ਸੋ ਉਹਦੇ ਲਈ ਦੋ ਸ਼ਬਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਨਿਧਾਨ ਸਿੰਘ ਜੀ ਇੰਟਰਨੈਸ਼ਨਲ ਸੁਸਾਇਟੀ ਜਿਹੜੀ 2010 ਵਿੱਚ ਸਥਾਪਿਤ ਕੀਤੀ ਗਈ ਸੀ, ਹੁਣ ਅੱਜ ਇਸ ਦਾ 19ਵਾਂ ਜਿਹੜਾ ਸੈਮੀਨਾਰ ਆ ਉਹ ਮਾਤਾ ਸਾਹਿਬ ਕੌਰ ਗਰਲਜ ਕਾਲਜ ਗਹਿਲ ਕਲਾਂ ਵਿਖੇ ਕਰਵਾਇਆ ਗਿਆ, ਜਿਸ ਵਿੱਚ ਬਹੁਤ ਭਾਰੀ ਗਿਣਤੀ ਸੰਗਤਾਂ ਨੇ ਸ਼ਮੂਲੀਅਤ ਕੀਤੀ ਆ। ਔਰ ਇਸ ਸੈਮੀਨਾਰ ਨੂੰ ਜੋ ਸਾਡੇ ਅੱਜ ਬਹੁਤ ਵੱਡੇ ਵਿਦਵਾਨ ਡਾਕਟਰ ਇੰਦਰਜੀਤ ਸਿੰਘ ਜੀ ਗੋਗੋਆਣੀ, ਡਾਕਟਰ ਅਮਰਜੀਤ ਸਿੰਘ ਜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ, ਡਾਕਟਰ ਪ੍ਰਿਤਪਾਲ ਸਿੰਘ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਤੋਂ ਵਿਸ਼ੇਸ਼ ਤੌਰ 'ਤੇ ਪੁੱਜੇ ਸਨ। ਉਹਨਾਂ ਨੇ ਸੰਤ ਬਾਬਾ ਨਿਧਾਨ ਸਿੰਘ ਜੀ ਦੇ ਜੀਵਨ ਤੇ ਉਹਨਾਂ ਦੇ ਯੋਗਦਾਨ ਅਤੇ ਸੰਤ ਬਾਬਾ ਜਸਵੀਰ ਸਿੰਘ ਜੀ ਕਾਲਾ ਮਾਲਾ ਦੇ ਜਿਹੜੇ ਜੀਵਨ ਤੇ ਯੋਗਦਾਨ ਬਾਰੇ ਸੰਗਤਾਂ ਨੂੰ ਜਾਣਕਾਰੀ ਦਿੱਤੀ ਆ ਔਰ ਉਹਨਾਂ ਨੂੰ ਪ੍ਰੇਰਣਾ ਲੈਣ ਦੀ ਜਿਹੜੀ ਆ ਅੱਜ ਤਾਕੀਦ ਕੀਤੀ ਆ। ਸੰਗਤਾਂ ਨੇ ਬੜੇ ਧਿਆਨ ਨਾਲ ਇਹਨਾਂ ਵਿਦਵਾਨਾਂ ਨੂੰ ਸੁਣਿਆ ਔਰ ਮੈਂ ਦੱਸਣਾ ਚਾਹੁੰਦਾ ਕਿ ਸੰਤ ਬਾਬਾ ਨਿਧਾਨ ਸਿੰਘ ਜੀ ਇੰਟਰਨੈਸ਼ਨਲ ਸੁਸਾਇਟੀ ਜਿਹੜੀ ਬਣਾਈ ਗਈ ਆ, ਇਹਦਾ ਮੁੱਖ ਮੰਤਵ ਜਿਹੜੀ ਆ ਸਾਡੀਆਂ ਸਿੱਖ ਧਰਮ ਦੀਆਂ ਅਣਗੌਲੀਆਂ ਸ਼ਖਸੀਅਤਾਂ ਨੇ, ਉਹਨਾਂ ਨੂੰ ਸੰਗਤ ਸਾਹਮਣੇ ਉਹਨਾਂ ਦੇ ਕਾਰਜਾਂ ਨੂੰ ਪ੍ਰਗਟ ਕਰਕੇ ਤਾਂ ਕਿ ਉਹ ਜਿਹੜੀਆਂ ਸੰਗਤਾਂ ਨੇ ਉਹਨਾਂ ਦੇ ਜੀਵਨ ਤੋਂ ਪ੍ਰੇਰਣਾ ਲੈ ਸਕਣ। ਇਹੀ ਸਾਡਾ ਜਿਹੜਾ ਉਦੇਸ਼ ਆ ਔਰ ਮੈਂ ਸਮਝਦਾ ਕਿ ਅਸੀਂ ਆਪਣੇ ਉਦੇਸ਼ ਵਿੱਚ ਹੌਲੀ ਹੌਲੀ ਅੱਗੇ ਵਧ ਰਹੇ ਹਾਂ। ਹੁਣ ਅਸੀਂ ਜਿੱਥੇ ਪਹਿਲਾਂ ਸੰਤ ਬਾਬਾ ਨਿਧਾਨ ਸਿੰਘ ਜੀ ਨੂੰ ਲਿਆ ਸੀ, ਉਹਨਾਂ ਬਾਰੇ ਕਿਤਾਬਾਂ ਲਿਖੀਆਂ ਨੇ, PhD ਕਰਵਾਈ ਆ। ਹੁਣ ਅਸੀਂ ਸੰਤ ਬਾਬਾ ਜਸਵੀਰ ਸਿੰਘ ਕਾਲਾ ਮਾਲਾ ਬਾਰੇ ਜਿਹੜੀ ਕਿਤਾਬ ਆ ਉਹ ਮੁਕੰਮਲ ਹੋ ਗਈ ਆ ਔਰ ਜਲਦੀ ਹੀ ਸਿੱਖ ਸੰਗਤਾਂ ਦੇ ਸਾਹਮਣੇ ਛਪ ਕੇ ਆ ਜਾਏਗੀ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਸਾਡੇ ਡਾਕਟਰ ਪਰਮਜੀਤ ਸਿੰਘ ਸਰੋਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਜਰਨੈਲ ਸਿੰਘ ਭੋਸਨਾ ਜੀ, ਸਾਬਕਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਦਾ ਜੋ ਇਹ ਸੈਮੀਨਾਰ ਸੀਗਾ, ਜੋ ਸੰਤ ਬਾਬਾ ਨਿਧਾਨ ਸਿੰਘ ਜੀ ਹਜ਼ੂਰ ਸਾਹਿਬ ਵਾਲੇ, ਉਹਨਾਂ ਨੂੰ ਸਮਰਪਿਤ ਕਰਕੇ ਸੰਤ ਬਾਬਾ ਜਸਵੀਰ ਸਿੰਘ ਜੀ ਕਾਲਾ ਮਾਲਾ ਸਾਹਿਬ ਦੇ ਯਾਦ ਨੂੰ ਤਾਜ਼ਾ ਕਰਦੇ ਹੋਏ ਅੱਜ ਦਾ ਇਹ ਸੈਮੀਨਾਰ ਕਰਵਾਇਆ ਗਿਆ। ਬਹੁਤ ਹੀ ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ ਖਾਲਸਾ, ਐਗਜ਼ੈਕਟਿਵ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਰਦਾਰ ਪਰਮਜੀਤ ਸਿੰਘ ਜੀ ਸਰੋਆ ਸਾਹਿਬ, ਸਕੱਤਰ ਸਾਹਿਬ ਸ਼੍ਰੋਮਣੀ ਕਮੇਟੀ, ਉਹਨਾਂ ਨੇ ਬਹੁਤ ਵੱਡੇ ਉਪਰਾਲੇ ਕੀਤੇ। ਇਹੋ ਜਿਹੇ ਸੈਮੀਨਾਰ ਹੁੰਦੇ ਰਹਿਣ ਤਾਂ ਕਿ ਆਉਣ ਵਾਲੇ ਸਮੇਂ ਨੂੰ, ਆਉਣ ਵਾਲੇ ਬੱਚਿਆਂ ਨੂੰ ਇਹ ਗਿਆਨ ਪ੍ਰਾਪਤ ਹੁੰਦਾ ਰਹੇ ਵੀ ਗੁਰੂ ਸਾਹਿਬ ਦੀ ਮਰਯਾਦਾ ਹੈ ਜੋ ਲੰਗਰ ਲਾਉਣ ਦੀ, ਸੇਵਾ ਕਰਨ ਦੀ। ਜਿਸ ਤਰ੍ਹਾਂ ਪਿੱਛੇ ਕਰੋਨਾ ਦਾ ਹੋਇਆ ਜਾਂ ਹੜ੍ਹਾਂ ਦਾ ਹੋਇਆ ਜਾਂ ਕਿਸਾਨ ਮੋਰਚਿਆਂ ਦਾ ਹੋਇਆ, ਜਿਸ ਤਰ੍ਹਾਂ ਸੇਵਾ ਕਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਉਹਨਾਂ ਦੀਆਂ ਵਿਚਾਰਾਂ ਸਾਰੀਆਂ ਅੱਜ ਸਟੇਜ 'ਤੇ ਆਈਆਂ। ਵਿਦਵਾਨਾਂ ਨੇ ਇਹ ਗੱਲਾਂ ਸਾਫ਼ ਕਰ ਦਿੱਤੀਆਂ ਕਿ ਸੇਵਾ ਨਾਲ ਹੀ ਲੰਗਰ ਚੱਲਦੇ ਨੇ, ਲੰਗਰਾਂ ਨਾਲ ਹੀ ਫਿਰ ਫਲ ਲੱਗਦੇ ਨੇਗੇ। ਵਾਹਿਗੁਰੂ ਜੀ ਕਾ ਖਾਲਸਾ।
ਭੂਤਨਾ ਜੀ ਅਤੇ ਡਾਕਟਰ ਪਰਮਜੀਤ ਸਿੰਘ ਸਰੋਆ ਜੀ ਉਹ ਪਹੁੰਚੇ ਆ, ਹੋਰ ਵੀ ਪਤਵੰਤ ਸੱਜਣ ਪਹੁੰਚਿਆ। ਸੋ ਉਹਨਾਂ ਦੇ ਵਿਸ਼ੇਸ਼ ਤੌਰ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅੱਜ ਦਾ ਦੇਖੋ ਇਹ ਸਮਾਗਮ ਜਿਹੜਾ ਹੋਇਆ ਨਾ, ਬਾਬਾ ਨਿਧਾਨ ਸਿੰਘ ਤੇ ਸੰਤ ਬਾਬਾ ਜਸਵੀਰ ਸਿੰਘ ਦੀ ਯਾਦ ਨੂੰ ਅਸੀਂ ਸਮਰਪਿਤ ਕੀਤਾ। ਦੋਨੇ ਮਹਾਂਪੁਰਖਾਂ ਦਾ ਜੀਵਨ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਲਈ ਸਾਰਾ ਸਮਰਪਿਤ ਰਿਹਾ। ਉਹਨਾਂ ਦੇ ਪੂਰਨਿਆਂ ਤੇ ਚੱਲਣ ਲਈ, ਉਹਨਾਂ ਦੇ ਪਾਏ ਯੋਗਦਾਨ ਲਈ ਉਹਨਾਂ ਨੂੰ ਯਾਦ ਰੱਖਣਾ ਇੱਕ ਸਾਡੇ ਲਈ ਫਖਰ ਦੀ ਗੱਲ ਹੈ। ਇਹ ਪ੍ਰੋਗਰਾਮ ਅਸੀਂ ਇਸ ਕਰਕੇ ਲਿਖਿਆ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਆਉਣ ਵਾਲਾ ਸਾਡਾ ਇਹ ਸਾਡੀ ਧਰੋਹਰ ਹੈ, ਸਾਡਾ ਵਿਰਸਾ ਹੈ, ਇਹਨੂੰ ਸੰਭਾਲਣ ਦੇ ਲਈ ਉਹਨਾਂ ਦੇ ਕੀਤੇ ਕਾਰਜਾਂ ਦੇ ਅਸੀਂ ਸਮਾਜ ਦੇ ਵਿੱਚ ਕਿਵੇਂ ਲੈ ਕੇ ਜਾਣੇ ਹੈ, ਉਹਨਾਂ ਨੇ ਲੰਗਰ ਦੀ ਕਿਵੇਂ ਸੇਵਾ ਕੀਤੀ, ਵਿੱਦਿਅਕ ਸੰਸਥਾਵਾਂ ਦੀ ਕਿਵੇਂ ਸੇਵਾ ਕੀਤੀ, ਉਹ ਉਸ ਨੂੰ ਅਸੀਂ ਯਾਦ ਤਾਜ਼ਾ ਕਰਨ ਲਈ ਇੱਕ ਉਹਨਾਂ ਦੇ ਕਿਉਂਕਿ ਸ਼ਰਧਾਂਜਲੀ ਸਮਾਗਮ ਕਹਿ ਲਈਏ, ਉਹਨਾਂ ਨੂੰ ਸੱਚੀ ਸ਼ਰਧਾ ਇਹੀ ਹੈ ਕਿ ਅਸੀਂ ਉਹਨਾਂ ਦੇ ਪਾਏ ਪੂਰਨਿਆਂ 'ਤੇ ਕਿਵੇਂ ਚੱਲ ਸਕੀਏ, ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਕੀਤੀਆਂ ਸਮਾਜ ਲਈ ਉਹਨਾਂ ਨੂੰ ਸਮਾਜ ਤੱਕ ਅਸੀਂ ਕਿਵੇਂ ਲੈ ਕੇ ਜਾ ਸਕੀਏ, ਇਹ ਵੱਡਾ ਉਪਰਾਲਾ ਕੀਤਾ। ਇਹ ਮੈਂ ਸ਼ੁਕਰਗੁਜ਼ਾਰ ਹਾਂ ਜਥੇਦਾਰ ਪਰਮਜੀਤ ਸਿੰਘ ਜੀ ਬਰਨਾਲਾ ਸਾਹਿਬ ਦਾ, ਜਿਨ੍ਹਾਂ ਨੇ ਐਗਜ਼ੈਕਟਿਵ ਮੈਂਬਰ ਵੀ ਨੇ ਸਾਡੇ ਸ਼੍ਰੋਮਣੀ ਕਮੇਟੀ ਦੇ, ਸਾਨੂੰ ਇਹਨਾਂ ਨੇ ਥਾਪੜਾ ਦਿੱਤਾ, ਹੌਸਲਾ ਦਿੱਤਾ ਕਿ ਤੁਸੀਂ ਆਪਣੇ ਕਾਲਜ ਦੇ ਵਿੱਚ ਇਸ ਸਮਾਗਮ ਨੂੰ ਰੱਖੀਏ ਆਪਾਂ ਇਹ ਸਾਡੇ ਇਲਾਕੇ ਦੇ ਵਿੱਚ, ਕਿਉਂਕਿ ਸੰਤ ਜਸਵੀਰ ਸਿੰਘ ਕਾਲਾ ਮਲਾ ਜਿਹੜੇ ਸੀਗੇ ਇਸ ਇਲਾਕੇ ਦੇ ਵਿੱਚ ਵਿਚਰਦੇ ਰਹੇ ਨੇ, ਸਾਰਿਆਂ ਦੇ ਪਿਆਰ ਵਾਲੇ ਰਹੇ ਨੇ। ਇਸ ਕਰਕੇ ਅਸੀਂ ਇਹ ਸਮਾਗਮ ਇੱਥੇ ਜਿਹੜਾ ਰੱਖਿਆ। ਅੱਜ ਦਾ ਸਮਾਗਮ ਬੜਾ ਸਫਲ ਹੈ, ਜਿਹਦੇ 'ਚ ਬਹੁਤ ਹੀ ਉੱਚ ਕੋਟੀ ਦੇ ਵਿਦਵਾਨ ਡਾਕਟਰ ਇੰਦਰਜੀਤ ਸਿੰਘ ਗੋਗੋਆਣੀ, ਡਾਕਟਰ ਅਮਰਜੀਤ ਸਿੰਘ ਜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ, ਡਾਕਟਰ ਪ੍ਰਿਤਪਾਲ ਸਿੰਘ ਜੀ ਵਾਈਸ ਚਾਂਸਲਰ ਗੁਰੂ ਗ੍ਰੰਥ ਸਾਹਿਬ ਵਿਸ਼ਵ ਯੂਨੀਵਰਸਿਟੀ ਤੋਂ। ਏਡਾ ਵੱਡਾ ਛੋਟੀ ਸੰਸਥਾ ਦੇ ਵਿੱਚ ਏਡਾ ਵੱਡਾ ਸਮਾਗਮ ਕਰਵਾਉਣਾ ਆਪਣੇ ਆਪ ਦੇ ਇੱਕ ਬੜਾ ਇੱਕ ਚੈਲੰਜ ਹੁੰਦਾ। ਮੈਂ ਸਮਝਦਾ ਕਿ ਇਹ ਦੋਨਾਂ ਬਾਬਿਆਂ ਦੀ, ਦੋਨਾਂ ਮਹਾਂਪੁਰਖਾਂ ਦੀ ਸਾਡੇ ਤੇ ਮਿਹਰ ਰਹੀ ਹੈ ਕਿ ਅਸੀਂ ਉਸ ਨੂੰ ਕਰਵਾਉਣ ਦੇ ਵਿੱਚ ਸਫਲ ਰਹੇ ਹਾਂ। ਉਚੇਚੇ ਤੌਰ ਤੇ ਇਹਨੂੰ ਸਮਾਗਮ ਨੂੰ ਲੋਕਾਂ ਤੱਕ ਲੈ ਕੇ ਜਾਣ ਲਈ ਮੈਂ ਪ੍ਰੈਸ ਦਾ ਵੀ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਮੇਂ-ਸਮੇਂ ਸਮਾਗਮ ਕਰਾਉਣ ਤੋਂ ਪਹਿਲਾਂ ਵੀ ਸਾਡੀ ਜਿਹੜੀ ਖਬਰ ਵੀ ਲਾਈ ਹੈ ਤੇ ਅੱਜ ਵੀ ਉਹਦੀ ਜਿਹੜੀ ਕਵਰੇਜ ਕਰਕੇ ਲੋਕਾਂ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ।
ਪ੍ਰਿੰਸੀਪਲ ਸਾਹਿਬ, ਜਿਵੇਂ ਪ੍ਰਬੰਧਕ ਸ਼੍ਰੋਮਣੀ ਕਮੇਟੀ ਵੱਲੋਂ ਸਰਦਾਰ ਪਰਮਜੀਤ ਖਾਲਸਾ ਜੀ ਵੱਲੋਂ ਉਹਨਾਂ ਵੱਲੋਂ ਤੁਹਾਨੂੰ ਸੇਵਾਵਾਂ ਵੀ ਜਿਹੜੀਆਂ ਨਿਭਾਈਆਂ ਗਈਆਂ, ਸੋ ਤੁਸੀਂ ਕਿੱਦਾਂ?
ਅੱਛਾ, ਅੱਜ ਬੜੇ ਮਾਣ ਦੀ ਗੱਲ ਕਹੂੰ ਮੈਂ ਤਾਂ, ਕਿਉਂਕਿ ਸਾਡੇ ਵੱਡੇ ਭਰਾਵਾਂ ਵਰਗੇ ਮਿੱਤਰ ਵੀ ਨੇ ਪਰਮਜੀਤ ਸਿੰਘ ਜੀ, ਕਿਉਂਕਿ ਇਹਨਾਂ ਦਾ ਖੁਦ ਇਹ ਗਹਿਲ ਨਗਰ ਹੈ। ਇਹ ਚਾਹੁੰਦੇ ਆ ਵੀ ਇਹ ਸੰਸਥਾ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਪੇਸ਼ੀ ਨਾ ਆਵੇ।
ਇੱਥੇ ਬਹੁਤ ਵੱਡੀਆਂ ਲੋੜਾਂ ਨੇ ਸੰਸਥਾ ਦੇ ਵਿੱਚ, ਕਿਉਂਕਿ ਵਿੱਤੀ ਸਾਧਨਾਂ ਮੈਂ ਇਹਨਾਂ ਨੂੰ ਉੱਥੇ ਵੀ ਬੇਨਤੀ ਕਰੀ ਸੀ ਕਿ ਪੈਸੇ ਬਿਨਾਂ ਕੋਈ ਕੰਮ ਨਹੀਂ ਹੁੰਦਾ। ਇਸ ਹਾਲ ਦੀ ਵੀ ਜਿਹੜੀ ਮਤਲਬ ਸੇਵਾ ਕਰਾਈ ਅਸੀਂ ਨੇ, ਮੈਂ ਸਾਰੇ ਸਟਾਫ ਨੂੰ ਇਕੱਠਾ ਕੀਤਾ, ਬੇਨਤੀ ਕੀਤੀ ਕਿ ਯਾਰੋ ਮੈਂ ਭਾਵੇਂ ਸੇਵਾ ਮੁਕਤ ਹੋ ਜਾਣਾ ਜਲਦੀ, ਤੁਹਾਡੇ ਲਈ ਬੱਚਿਆਂ ਦੀ ਸਹੂਲਤ ਲਈ ਸਾਨੂੰ ਇੱਕ ਸੈਮੀਨਾਰ ਹਾਲ ਚਾਹੀਦਾ। ਉਹ ਹਾਲ ਵੀ ਇਹੋ ਜਿਹਾ ਹੋਵੇ, ਬਿਲਕੁਲ ਏਸੀ ਚਾਹੀਦਾ, ਕਿਉਂਕਿ ਗਰਮੀ 'ਚ ਬੈਠ ਨਹੀਂ ਹੁੰਦਾ। ਸੋ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਸਟਾਫ ਦਾ, ਮੈਨੂੰ ਬਹੁਤ ਖੁੱਲ੍ਹੇ ਦਿਲ ਨਾਲ ਉਹਨਾਂ ਨੇ ਪੈਸੇ ਦਿੱਤੇ। ਅਸੀਂ ਉਹ ਸਾਰਾ ਜਿਹੜਾ ਇਹ ਹਾਲ ਹੈ, ਇਹ ਟੋਟਲ ਜਿਹੜਾ ਖਰਚਾ ਹੋਇਆ ਇਹ ਸਟਾਫ ਵੱਲੋਂ ਕੀਤਾ ਗਿਆ। ਜਥੇਦਾਰ ਜੀ ਨੇ 5 ਲੱਖ ਰੁਪਈਆ ਸਾਨੂੰ ਅੱਜ ਅਨਾਉਂਸ ਕੀਤਾ ਇੱਥੇ। ਉਹਦੇ ਲਈ ਸਾਡੇ ਕੋਲੇ ਥਾਵਾਂ ਹੈ ਖਰਚਾ ਕਰਨ ਨੂੰ, ਸਾਡੀ ਲਾਇਬ੍ਰੇਰੀ ਉੱਪਰ ਹਾਲ ਬਣਦਾ, ਉਹਦੀ ਡਾਊਨ ਸੀਲਿੰਗ ਕਰਾਉਣੀ ਹੈ, ਏਸੀ ਲਵਾਉਣਾ ਹੈ, ਹੋਰ ਬਿਲਡਿੰਗ 'ਤੇ ਬਹੁਤ ਸਾਰੇ ਕੰਮ ਹੋਣ ਵਾਲੇ ਨੇ। ਉਹ 5 ਲੱਖ ਲੱਗਣ ਨਾਲ ਸਾਡੇ ਕਾਲਜ ਦੀ ਜਿਹੜੀ ਦਿੱਖ ਹੈ, ਸਾਡੇ ਕਾਲਜ ਜਿਹੜੀ ਇਮੇਜ ਹੈ, ਉਹ ਬਹੁਤ ਪ੍ਰਭਾਵਸ਼ਾਲੀ ਹੋਏਗੀ। ਮੈਂ ਦਾਅਵੇ ਨਾਲ ਕਹਿ ਸਕਦਾ ਇਹ ਗੱਲ ਕਿ ਬਾਕੀ ਕਾਲਜਾਂ ਦੇ ਵਿੱਚ ਸਾਡੇ ਸ਼੍ਰੋਮਣੀ ਕਮੇਟੀ ਦੇ ਜਿੰਨੇ ਕਾਲਜ ਨੇ, ਛੋਟੇ ਕਾਲਜਾਂ 'ਚ ਐਡਾ ਵੱਡਾ ਸੈਮੀਨਾਰ ਹਾਲ ਕਿਸੇ ਕੋਲੇ ਨਹੀਂ ਹੋਏਗਾ, ਜਿਹਦੇ ਵਿੱਚ ਸਾਰੀਆਂ ਸੁਵਿਧਾਵਾਂ ਹੋਣ, ਪ੍ਰੋਜੈਕਟਰ ਲੱਗਿਆ ਹੋਵੇ, ਏਸੀ ਲੱਗੇ ਹੋਣ, ਡਾਊਨ ਸੀਲ ਲੱਗੀ ਹੋਵੇ। ਇਹ ਸਾਰਾ ਹੋਇਆ ਪਰਮਜੀਤ ਸਿੰਘ ਖਾਲਸਾ ਦੇ ਹੌਸਲਾ ਦੇਣ ਨਾਲ, ਇਹਨਾਂ ਦੇ ਥਾਪੜਾ ਦੇਣ ਨਾਲ, ਇਹਨਾਂ ਦੇ ਸ਼ੁਕਰਗੁਜ਼ਾਰ ਹਾਂ ਅਸੀਂ।
ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਪਰਮਜੀਤ ਖਾਲਸਾ, ਉਹਨਾਂ ਵੱਲੋਂ ਜਿਹੜੀ ਵਿੱਤੀ ਸਹਾਇਤਾ 5 ਲੱਖ ਦੀ ਦਿੱਤੀ ਗਈ ਹੈ ਇਸ ਮਾਤਾ ਸਾਹਿਬ ਕੌਰ ਦੇ ਪ੍ਰਿੰਸੀਪਲ ਨੂੰ, ਸੋ ਉਹਨਾਂ ਦਾ ਬਹੁਤ ਧੰਨਵਾਦ ਕੀਤਾ ਗਿਆ, ਕਿਉਂਕਿ ਸਮੇਂ-ਸਮੇਂ ਦੇ ਨਾਲ ਪੈਸੇ ਦੀ, ਸੇਵਾਵਾਂ ਦੀ, ਮਨ ਦੀ, ਧਨ ਦੀ ਲੋੜ ਪੈਂਦੀ ਰਹਿੰਦੀ ਹੈ। ਸੋ ਉੱਥੇ ਹਰ ਗੁਰਦੁਆਰਾ ਸਾਹਿਬ 'ਤੇ ਸੋ ਵਿੱਤੀ ਸਹਾਇਤਾ ਦਿੰਦੇ ਰਹਿੰਦੇ ਆ। ਸੋ ਪਰਮਜੀਤ ਖਾਲਸਾ ਜੀ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਆਪ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੀ ਜੀਵਨ ਚ ਆਉਂਦਾ ਹੈ, ਪਾਂਧੇ ਨੂੰ ਪੜ੍ਹਾਉਣਾ। ਉਹਦੇ ਵਿੱਚ ਤੱਤ ਗਿਆਨ ਹੈ ਕਿ ਸਾਡੀ ਜਿਹੜੀ ਐਜੂਕੇਸ਼ਨ ਪਾਲਿਸੀ ਹੈ, ਉਹਦੇ 'ਚ ਬੱਚਾ ਨੀਵੀਂ ਪਾ ਕੇ ਪੜ੍ਹਦਾ, ਅਧਿਆਪਕ ਪੜ੍ਹਾਈ ਜਾਂਦਾ। ਸਤਿਗੁਰਾਂ ਨੇ ਚੇਤਨਾ ਦਿੱਤੀ ਹੈ ਕਿ ਵਿਦਿਆਰਥੀ ਇਸ ਤਰ੍ਹਾਂ ਦਾ ਹੋਵੇ ਜਿਹੜਾ ਅਧਿਆਪਕ ਨੂੰ ਸਵਾਲ ਤੇ ਕਰੇ। ਸਦੀਆਂ ਤੋਂ ਇੱਕ ਖਾਨਦਾਨ ਪੜ੍ਹਾ ਰਿਹਾ ਕਿ ਲਿਖੋ ਓਮ, ਸਤਿਗੁਰਾਂ ਨੇ ਓਮ ਬਾਰੇ ਪੁੱਛ ਲਿਆ। ਮੈਂ ਅੱਗੇ ਕਹਿਣਾ ਹੁੰਦਾ, ਅਸੀਂ 2.5 ਸਾਲ ਦੇ, 3 ਸਾਲ ਦੇ ਬੱਚੇ ਨੂੰ A for Apple, ਊੜਾ ਊਠ ਪੜ੍ਹਾਉਂਦੇ ਆ। ਜੇ ਬੱਚਾ ਉੱਠ ਕੇ ਪੁੱਛ ਲਵੇ ਮੈਡਮ ਨੂੰ ਵੀ ਸਾਡੇ ਖੇਤਾਂ 'ਚ ਝੋਨਾ ਕਣਕ ਬੜਾ ਹੁੰਦਾ, ਐਪਲ ਕਿਉਂ ਨਹੀਂ ਹੁੰਦੇ, ਤੇ ਮੈਡਮ ਨੂੰ ਹੋਰ ਪੜ੍ਹ ਕੇ ਆਉਣਾ ਪੈਣਾ। ਐਪਲ ਬਾਰੇ 50 ਸਵਾਲ ਹੋਰ ਨੇ ਸੇਬ ਬਾਰੇ, ਕਿਹੜੀ ਧਰਤੀ 'ਚ, ਕਿਹੜੇ ਜਲਵਾਯੂ 'ਚ ਕਦੋਂ ਹੁੰਦੇ, ਕਿੰਨੇ ਸਾਲ ਦੀ ਉਮਰ ਹੁੰਦੀ, ਕਿੰਨੇ ਰੋਗ ਹੁੰਦੇ, ਕਿੰਨੇ ਬਚਾਓ ਹੁੰਦੇ, ਕਿੰਨੇ ਵਿਟਾਮਿਨ ਹੁੰਦੇ ਨੇ, ਕਿਵੇਂ ਸਟੋਰੇਜ ਕੀਤੇ ਜਾ ਸਕਦੇ ਨੇ, ਸਾਡੇ ਕਿਉਂ ਨਹੀਂ ਹੁੰਦੇ। ਬਹੁਤ ਸਾਰੇ ਸਵਾਲ A for Apple ਦੇ ਵਿੱਚ ਵੀ ਪਏ ਨੇ, ਜਿਹੜਾ ਵਿਦਿਆਰਥੀ ਵਿਚਾਰਾ ਕਰਦਾ ਨਹੀਂ, ਕਿਉਂਕਿ ਉਹਨੂੰ ਇਹ ਸਿੱਖਣਾ ਉਹਨੇ, ਤੇ ਇਸ ਤੋਂ ਅੱਗੇ ਦਾ ਸਵਾਲ ਨਹੀਂ ਹੈ।
ਵਿਦਿਆਰਥੀਆਂ ਦੀ ਬਹੁਪੱਖੀ ਸ਼ਖਸੀਅਤ ਨੂੰ ਉਭਾਰਨ ਦੇ ਲਈ ਇਸੇ ਮੰਚ ਤੋਂ, ਇਸੇ ਸੰਸਥਾ ਵੱਲੋਂ ਵੱਖ-ਵੱਖ ਸਮੇਂ ਵੱਡੇ ਪੱਧਰ ਦੇ ਪ੍ਰੋਗਰਾਮ ਉਲੀਕੇ ਜਾਂਦੇ ਰਹੇ ਨੇ।
ਇਕੱਠੇ ਹੋਏ ਪਿਛਲੀ 30 ਤਾਰੀਖ ਨੂੰ। ਉੱਥੇ ਡਾਕਟਰ ਸਰੋਆ ਸਾਹਿਬ ਵੀ ਆਏ ਸੀ, ਖਾਲਸਾ ਸਾਹਿਬ ਵੀ ਆਏ ਸੀ। ਗੱਲ ਕੀਤੀ ਕਿ ਇਹੋ ਜਿਹੀ ਦਰਵੇਸ਼ ਰੂਹ ਹੈ ਜਿਹੜੀ ਸੰਤ ਬਾਬਾ ਜਸਵੀਰ ਸਿੰਘ ਵਰਗੀ, ਉਹਨਾਂ ਦਾ ਜਿੰਨਾ ਸਮਾਂ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੀ ਮੈਂਬਰੀ ਕੀਤੀ, ਗੁਰਮਤਿ ਦੇ ਪ੍ਰਚਾਰ ਤੇ ਪ੍ਰਸਾਰ ਦੇ ਵਿੱਚ ਸੇਵਾ ਨਿਭਾਈ, ਉਹਨਾਂ ਦੀ ਯਾਦ ਨੂੰ ਕਿਵੇਂ ਨਾ ਕਿਵੇਂ ਤਾਜ਼ਾ ਰੱਖਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦਾ ਜੀਵਨ ਬੜਾ ਰਹੱਸਮਈ ਰਿਹਾ ਹੈ। ਉੱਥੇ ਫੈਸਲਾ ਹੋਇਆ, ਸਰੋਆ ਸਾਹਿਬ ਕਹਿੰਦੇ ਵੀ ਫੰਕਸ਼ਨ ਕਰਨਾ ਹੈ, ਕਰਨਾ ਵੱਡੇ ਪੱਧਰ ਤੇ ਹੈ। ਤਾਂ ਪਰਮਜੀਤ ਸਿੰਘ ਖਾਲਸਾ ਜੀ ਤੇ ਮੈਂ ਇਕੱਠੇ ਹੀ ਖੜ੍ਹੇ ਸੀ। ਖਾਲਸਾ ਜੀ ਕਹਿੰਦੇ ਫਿਰ ਇਹ ਸਮਾਗਮ ਤੁਸੀਂ ਸਾਡੇ ਕਾਲਜ ਕਰੋ। ਮੇਰੀ ਡਿਊਟੀ ਲਾਈ ਗਈ। ਚਲੋ ਅਸੀਂ ਉਦੋਂ ਤੋਂ ਤਿਆਰੀਆਂ ਕਰ ਰਹੇ ਹਾਂ ਕਿ ਤੇ ਸਾਡੇ ਮਹਿਮਾਨ ਥੋੜ੍ਹਾ ਬਹੁਤਾ ਸਕੂਨ ਮਹਿਸੂਸ ਕਰਨਗੇ ਕਿ ਬੈਠਣਾ ਘੱਟੋ ਘੱਟ ਸਾਨੂੰ ਸੌਖਾ ਲੱਗਦਾ। ਕੋਈ ਵੀ ਕਾਰਜ ਰੁਪਈਆਂ ਬਿਨਾਂ ਨਹੀਂ ਹੁੰਦਾ। ਰੁਪਈਏ ਸੰਸਥਾਵਾਂ ਜਾਂ ਸੰਗਤਾਂ ਜਦੋਂ ਖਰਚ ਕਰਦੀਆਂ ਨੇ, ਉਦੋਂ ਇੱਥੋਂ ਜਿਹੜੇ ਵਿਦਿਆਰਥੀ ਨੇ ਕੁਝ ਲਾਹਾ ਪ੍ਰਾਪਤ ਕਰਕੇ ਅੱਗੇ ਜਾਂਦੇ ਨੇ, ਗੱਲ ਕਹਿਣ ਦੇ ਸਮਰੱਥ ਹੋ ਜਾਂਦੇ ਨੇ। ਹੁਣ ਗੱਲ ਜਦੋਂ ਦੋ ਮਹਾਂਪੁਰਖਾਂ ਦੇ ਜੀਵਨ ਨੂੰ ਸਮਰਪਿਤ ਅਸੀਂ ਅੱਜ ਇਹ 19ਵਾਂ ਜਿਹੜਾ ਸੈਮੀਨਾਰ ਉਲੀਕਿਆ ਹੈ ਸੰਤ ਬਾਬਾ ਨਿਧਾਨ ਸਿੰਘ ਇੰਟਰਨੈਸ਼ਨਲ ਸੇਵਾ ਸੁਸਾਇਟੀ ਵੱਲੋਂ, ਜਿਨ੍ਹਾਂ ਦੇ ਸਰਪ੍ਰਸਤ ਸਰੋਆ ਸਾਹਿਬ ਬੈਠੇ ਨੇ, ਸਮੇਂ ਸਮੇਂ ਅਣਖੀ ਸਾਹਿਬ ਬੈਠੇ ਨੇ, ਇਹਨਾਂ ਗੱਲਾਂ ਨੂੰ ਸਾਡੇ ਕਾਲਜ ਦੀਆਂ ਗਤੀਵਿਧੀਆਂ ਨੂੰ ਅਖਬਾਰ ਦੇ ਰਾਹੀਂ, ਅਜੀਤ ਅਖਬਾਰ ਦੇ ਰਾਹੀਂ ਤੇ ਬਾਕੀ ਪ੍ਰੈਸ ਵਾਲੇ ਵੀਰ ਬੈਠੇ ਨੇ, ਉਹ ਸਮੇਂ ਸਮੇਂ ਉਭਾਰਦੇ ਨੇ। ਹੁਣ ਜਦੋਂ ਗੱਲ ਚੱਲਣੀ ਹੈ ਅੱਜ ਵੀ ਇਹਨਾਂ ਮਹਾਂਪੁਰਖਾਂ ਨੇ ਜਿਹੜਾ ਟੌਪਿਕ ਅਸੀਂ ਲਿਆ ਵੀ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ।
ਸੋ ਕਹਿਣ ਦਾ ਭਾਵ ਇਹ ਹੈ ਵੀ ਮੇਰੀ ਦਿਲੀ ਖਾਹਿਸ਼ ਹੈ ਕਿ ਜਿਹੜੀਆਂ ਸ਼ਖਸੀਅਤਾਂ ਨੇ ਸਮਾਜ ਲਈ ਬਹੁਤ ਵੱਡੇ ਕਾਰਜ ਕੀਤੇ ਨੇ, ਸਮਾਜ ਆਪਣੀ ਜਿਹੜੀ ਜੀਵਨ ਜਾਚ ਰਾਹੀਂ ਸਿੱਖੀ ਪ੍ਰਚਾਰ ਪ੍ਰਸਾਰ ਕੀਤਾ ਹੈ, ਉਹਨਾਂ ਨੂੰ ਸਿੱਖ ਸੰਗਤਾਂ ਦੇ ਸਾਡੀ ਨੌਜਵਾਨੀ ਦੇ ਸਾਹਮਣੇ ਲਿਆਂਦਾ ਜਾਵੇ। ਤਾਂ ਹੀ ਜਿਹੜੀ ਹੁਣ ਮੈਂ ਨਵੀਂ ਜਿਹੜੀ ਸੰਤ ਬਾਬਾ ਜਸਵੀਰ ਸਿੰਘ ਜੀ ਕਾਲਾ ਵਾਲਾ, ਜਿਨ੍ਹਾਂ ਨਾਲ ਮੇਰਾ ਬਹੁਤ ਪ੍ਰੇਮ ਸੀ ਮੇਰੇ, ਕਿਉਂਕਿ ਜਿਹੜੇ ਸੰਤ ਹੁੰਦੇ ਨੇ ਉਹ ਹਰ ਇੱਕ ਨੂੰ ਲੱਗਦਾ ਹੁੰਦਾ ਵੀ ਮੇਰੇ ਨਾਲ ਜ਼ਿਆਦਾ ਪ੍ਰੇਮ ਆ, ਮੇਰੇ ਨਾਲ ਜ਼ਿਆਦਾ ਪ੍ਰੇਮ ਆ, ਪਰ ਮੈਨੂੰ ਉਹ ਆਪਣੇ ਧਰਮ ਦਾ ਭਰਾ ਕਹਿੰਦੇ ਸਨ, ਮੇਰੀ ਵਾਈਫ ਨੂੰ ਧਰਮ ਦੀ ਭੈਣ। ਇੱਕ
ਸੇਵਾ ਦੀ ਗੱਲ, ਦੇਗ ਤੇਗ ਦੀ ਗੱਲ, ਪੰਗਤ ਤੇ ਸੰਗਤ ਦੀ ਗੱਲ ਆਪਾਂ ਸੁਣੀ ਹੈ, ਸਰਵਣ ਕੀਤੀ ਹੈ। ਮੈਂ ਆਪ ਜੀ ਨਾਲ ਜਿੱਥੇ ਗੋਗੋਆਣੀ ਸਾਹਿਬ ਨੇ, ਡਾਕਟਰ ਅਮਰਜੀਤ ਸਿੰਘ ਜੀ ਨੇ, ਡਾਕਟਰ ਪ੍ਰਿਤਪਾਲ ਸਿੰਘ ਜੀ ਨੇ ਬਹੁਤ ਹੀ ਵੱਡਮੁੱਲੇ ਵਿਚਾਰ ਤੁਹਾਡੇ ਨਾਲ ਸਾਹਮਣੇ ਰੱਖੇ ਨੇ, ਜਿਹੜੇ ਕਿ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੇ ਨੇ, ਜਿਨ੍ਹਾਂ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ, ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਮਾਰਗਦਰਸ਼ਨ ਬਣਨਗੇ, ਉਹੋ ਜਿਹੇ ਵਿਚਾਰ ਅੱਜ ਆਪਾਂ ਸਰਵਣ ਕੀਤੇ ਨੇ।
ਤੇ ਇਹ ਕਿਸ ਢੰਗ ਦੇ ਨਾਲ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਇਹਨਾਂ ਦੋਹਾਂ ਚੀਜ਼ਾਂ ਨੇ ਜਿਹੜਾ ਹੈ ਹਿੱਸਾ ਪਾਇਆ ਹੈ।
ਤੇ ਮੈਂ ਤੁਹਾਡੇ ਨਾਲ ਕੁਝ ਵਿਚਾਰ ਜਿਹੜੇ ਆ, ਇਸ ਦੋ ਵਿਸ਼ੇ ਨੇ ਅੱਜ ਇਸ ਸੈਮੀਨਾਰ ਦੇ ਵਿੱਚ ਜਿਹੜਾ ਮੇਨ ਥੀਮ ਰੱਖਿਆ ਗਿਆ, ਸੇਵਾ ਤੇ ਲੰਗਰ, ਤੇ ਮੈਂ ਸੇਵਾ ਬਾਰੇ ਜਿਹੜੇ ਆ ਕੁਝ ਵਿਚਾਰ ਤੁਹਾਡੇ ਨਾਲ ਜਿਹੜੇ ਆ ਸਾਂਝੇ ਕਰਨੇ ਨੇ। ਤੇ ਇਹ ਦੋਵੇਂ ਚੀਜ਼ਾਂ ਜਿਹੜੀਆਂ ਨੇ ਪ੍ਰਚਾਰ ਪ੍ਰਸਾਰ ਨਾਲ ਵੀ ਜੁੜੀਆਂ ਹੋਈਆਂ ਨੇ। ਤੇ ਜਦੋਂ ਅਸੀਂ ਧਰਮਾਂ ਦਾ ਇਤਿਹਾਸ ਵੇਖਦੇ ਹਾਂ।
ਸੇਵਾ ਤੇ ਲੰਗਰ ਸੰਸਥਾ ਦਾ ਯੋਗਦਾਨ ਵਿੱਚ ਸ਼ਮੂਲੀਅਤ ਕਰ ਰਹੇ ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ ਜਥੇਦਾਰ ਪਰਮਜੀਤ ਸਿੰਘ ਜੀ ਖਾਲਸਾ, ਮੈਂਬਰ ਅੰਤਰਿਮ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਅੰਮ੍ਰਿਤਸਰ। ਅੱਜ ਦੇ ਮੁੱਖ ਬੁਲਾਰੇ ਡਾਕਟਰ ਅਮਰਜੀਤ ਸਿੰਘ ਜੀ, ਡਾਇਰੈਕਟਰ, ਸ਼੍ਰੀ ਗ੍ਰੰਥ ਸਾਹਿਬ ਧਰਮ ਅਧਿਐਨ ਕੇਂਦਰ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ। ਡਾਕਟਰ ਇੰਦਰਜੀਤ ਸਿੰਘ ਜੀ ਗੋਗੋਆਣੀ, ਪ੍ਰਿੰਸੀਪਲ, ਖਾਲਸਾ ਕਾਲਜ ਸੀਨੀਅਰ ਸੈਕੰਡਰੀ ਸਕੂਲ ਅੰਮ੍ਰਿਤਸਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਡਾਕਟਰ ਪਰਮਜੀਤ ਸਿੰਘ ਜੀ ਸਰੋਆ, ਵੱਖ-ਵੱਖ ਗੁਰਦੁਆਰਾ ਸਾਹਿਬਾਨ ਤੋਂ ਆਏ ਹੋਏ ਮੈਨੇਜਰ ਸਾਹਿਬਾਨ, ਸਟਾਫ ਮੈਂਬਰ, ਹੋਰ ਪਤਵੰਤੇ ਸੱਜਣ, ਲੋਕਲ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਅਧਿਆਪਕ ਸਾਹਿਬਾਨ ਅਤੇ ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸੰਤ ਬਾਬਾ ਨਿਧਾਨ ਸਿੰਘ ਜੀ ਇੰਟਰਨੈਸ਼ਨਲ ਸੁਸਾਇਟੀ ਨੂੰ ਇਸ ਕਾਲਜ ਵਿੱਚ ਇਹ ਸੈਮੀਨਾਰ ਆਯੋਜਿਤ ਕਰਨ ਦੇ ਲਈ ਲੱਖ ਲੱਖ ਵਧਾਈ ਦਿੰਦਾ ਹਾਂ, ਕਿਉਂਕਿ ਇਹ ਜੋ ਦੋ ਸੰਕਲਪ ਇਹਨਾਂ ਨੇ ਲਏ ਹਨ, ਸੇਵਾ ਦਾ ਤੇ ਲੰਗਰ ਦਾ, ਇਹਨਾਂ ਦਾ ਸਿੱਖ ਪੰਥ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਬਹੁਤ ਹੀ ਅਹਿਮ ਯੋਗਦਾਨ ਰਿਹਾ ਹੈ ਤੇ ਖਾਸ ਕਰਕੇ
ਵਚਨਬੱਧ ਹੈ।
ਆਹ ਪੈਂਫਲੇਟ ਆ, ਇਹ ਅਸੀਂ ਬੜੀ ਵੱਡੀ ਗਿਣਤੀ 'ਚ ਲੈ ਕੇ ਆਏ। ਸਾਰੇ ਬੱਚੇ ਜਿਹੜੇ ਲੈ ਕੇ ਜਾਣ, ਜਿੱਥੇ ਉਹਨਾਂ ਨੇ ਆਪਣਾ ਗੁਰੂ ਘਰ ਲੰਗਰ ਛਕ ਕੇ ਜਾਣਾ ਹੈ, ਉੱਥੇ ਇਹ ਜਿਹੜਾ ਵੀ ਆਪਣੀ ਜਿਹੜਾ ਕੈਲੰਡਰ ਵੀ ਇਹ ਵੀ ਲੈ ਕੇ ਜਾਣ। ਇਹਦੇ ਵਿੱਚ ਹੀ ਸਾਰਾ ਉਹਨਾਂ ਦਾ ਇਤਿਹਾਸ ਲਿਖਿਆ। ਬਾਬਾ ਜੀ ਦੀ ਕਿਤਾਬ ਜਿਹੜੀ ਆ, ਉਹ ਮੈਂ 31 ਅਗਸਤ ਤੱਕ ਬਾਹਰੋਂ ਵਿਦੇਸ਼ ਤੋਂ ਆ ਜਾਣਾ। ਉੱਥੇ ਦੋ ਸੈਮੀਨਾਰ ਨੇ, ਇੱਕ ਸੈਕਰਾਮੈਂਟੋ, ਇੱਕ ਨਿਊਯਾਰਕ ਬਾਬਾ ਨਿਧਾਨ ਸਿੰਘ ਤੇ 12 ਨੂੰ ਉੱਥੇ ਆ। ਉਹ ਕਰਕੇ ਤੇ ਫਿਰ ਉਸ ਤੋਂ ਬਾਅਦ ਅਸੀਂ ਕਿਤਾਬ ਦੇਣੀ ਆ, ਮਹੀਨੇ ਕੁ ਬਾਅਦ ਉਹ ਛਪ ਜਾਏਗੀ। ਔਰ ਬਾਬਾ ਜਸਵੀਰ ਸਿੰਘ ਜੀ ਦੇ ਜੀਵਨ ਬਾਰੇ ਜਿਹੜੀ ਆਪ ਜੀ ਨੂੰ ਜੋ ਜਿੰਨਾ ਕੁ ਅਸੀਂ ਸਾਂਭ ਸਕੇ ਹਾਂ, ਜੋ ਸੰਗਤਾਂ ਨੇ ਦੱਸਿਆ, ਜੇ ਕੋਈ ਉਹਦੇ ਵਿੱਚ ਰਹਿ ਜਾਏਗਾ, ਉਹ ਬੇਨਤੀ ਹੈ ਕਿ ਸਾਨੂੰ ਉਹ ਦੱਸਣਾ, ਉਹਦੇ ਤੇ ਈਮੇਲ ਦਾ ਐਡਰੈਸ ਦਿੱਤਾ ਹੈ, ਤਾਂ ਕਿ ਅਸੀਂ ਅੱਗੇ ਤੋਂ ਅਗਲੇ ਐਡੀਸ਼ਨ ਵਿੱਚ ਸਾਂਭ ਸਕੇ। ਸਭ ਦਾ ਧੰਨਵਾਦ। ਅਗਲੇ ਸਾਲ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।